ਦੇਖ ਲਓ, ਜੋਰਜੱਟ ਦਾ ਸੂਟ 100 ਰੁਪਏ ਭਾਜੀ, ਸ਼ਰਟ ਦਾ ਪੀਸ 100 ਰੁਪਏ ਆ। ਦੇਖੋ ਪਿਓਰ ਨੈਚੁਰਲ ਦਾ।
ਸੋ ਜਿਹੜਾ ਮਰਜ਼ੀ ਇਹਦੇ ਵਿੱਚੋਂ ਲੈ ਜਾਓ, 100-100 ਰੁਪਏ ਦਾ ਸੂਟ ਆ ਇਹ।
ਜੋ ਮਰਜ਼ੀ ਲੈ ਜਾਓ ਭਾਜੀ, 100-100 ਰੁਪਏ ਚ ਨੇਰੀਆਂ। ਕੱਲ ਸਵੇਰੇ ਆਹ ਪਾੜਾ ਸਿਲਕ ਦਾ ਸੂਟ 1500 ਦਾ, ਇਹ ਵੀ 100 ਰੁਪਏ ਦਾ ਆਂਗੇ।
ਹਾਂਜੀ, ਇਹ ਵੀ 100 ਰੁਪਏ ਚ।
100 ਰੁਪਏ, 100 ਰੁਪਏ, 100 ਰੁਪਏ ਦਾ ਚੈਲੰਜ ਹੈ, 100 ਰੁਪਏ ਜੀ ਭਾਜੀ।
ਚਲੋ ਜੀ, ਬਾਬੇ ਦੀ ਹੱਟੀ ਨੇ ਪੂਰਾ ਧਮਾਕਾ ਕਰਤਾ। ਕੱਲ ਸ਼ਨੀਵਾਰ ਤੇ ਐਤਵਾਰ 2 ਦਿਨ ਆ ਜਾਓ। ਆਹ ਚੈੱਕ ਕਰ ਲਓ, ਕੋਈ 700-700, ਕੋਈ 800-800, 100-100 ਰੁਪਏ ਦਾ ਸੂਟ ਬਾਬੇ ਦੀ ਹੱਟੀ ਤੋਂ ਲੈ ਜਾਓ। 100-100 ਰੁਪਏ ਚ, 100-100 ਰੁਪਏ ਚ ਸੂਟ ਕਰਦੇ ਬਾਬੇ ਦੀ ਹੱਟੀ ਨੇ।
1300 ਦਾ ਸੂਟ ਅਗਰ ਦੁਪੱਟਾ ਮਿਲ ਜੇ, ਇਹ ਆਪਾਂ 100 ਰੁਪਏ ਦੇ ਰਹੇ ਹਾਂ।
ਜੀ ਦੇਖੋ, ਮਿਲਣਾ ਸ਼ਨੀਵਾਰ ਆ, ਕੱਲ ਸਵੇਰੇ ਸਵੇਰੇ ਆ ਜਾਓ। 100-100 ਰੁਪਏ ਸੂਟ, 100-100 ਰੁਪਏ ਚ ਸੂਟ ਬਾਬੇ ਦੀ ਹੱਟੀ ਨੇ ਕਰਦੇ 100-100 ਰੁਪਏ ਚ ਸੂਟ ਸਿਰਫ ਸ਼ਨੀਵਾਰ ਐਤਵਾਰ। ਜਿਹੜਾ ਪਹਿਲਾਂ ਆ ਗਿਆ ਲੈ ਗਿਆ, ਲੈ ਗਿਆ, ਰਹਿ ਗਿਆ ਰਹਿ ਗਿਆ। ਚੈੱਕ ਕਰ ਲਓ
ਜਿਹੜੇ ਭੈਣ ਭਰਾ ਬਾਜ਼ਾਰਾਂ 'ਚ ਜਾ ਕੇ 700 800 ਰੁਪਏ ਦਾ ਸੂਟ ਲੈਂਦੇ ਆ ਨਾ, ਆਪਾਂ ਅੱਜ ਵੀ ਦੇ ਰਹੇ ਹਾਂ 500 ਦੇ ਤਿੰਨ।
ਜੀ। ਕੋਈ 1200 ਨਹੀਂ, ਕੋਈ 1400 ਨਹੀਂ, 600 ਰੁਪਏ ਦਾ ਸੂਟ ਦੇਣਾ ਦਵਾਂਗੇ ਬੁੱਧਵਾਰ ਤੱਕ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਲੈ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ।
ਆਹ ਦੇਖੋ ਅਜੀ 1500 ਤੋਂ ਸਟਾਰਟ ਹੁੰਦਾ, ਇੱਥੇ ਅੱਧਾ ਕਰਤਾ, ਅੱਧੇ ਦਾ ਵੀ ਘਟਾਤਾ ਜੇ, 700 'ਚ ਲੈ ਜਾਓ।
ਲਓ,
ਇਹ ਭਾਜੀ ਆਫਰ ਦੁਬਾਰਾ ਲੱਗਣ ਲੱਗੀ ਆ।
ਹਾਂ, ਦੁਬਾਰਾ ਆਫਰ ਹੁਣ ਤੋਂ ਹੀ।
ਕੀ ਲੱਗਣ ਲੱਗੀ ਹੈ? ਦੁਬਾਰਾ ਆਫਰ ਲੱਗਣ ਲੱਗੀ ਹੈ ਸ਼ੁੱਕਰਵਾਰ ਤੇ ਸ਼ਨੀਵਾਰ ਤੇ ਐਤਵਾਰ।
ਠੀਕ ਆ ਜੀ।
ਸ਼ੁੱਕਰਵਾਰ ਦਾ ਭਾਜੀ ਲੰਘ ਗਿਆ, ਸ਼ਨੀ ਦੇ ਐਤਵਾਰ ਦੀ ਆਫਰ ਹੈ ਜੀ।
ਹਾਂ
ਆਹ ਦਿਖਾ ਦੇ ਵੀਰੇ ਨੇੜੇ ਕਰਕੇ, ਹੈਂਡ ਵਰਕ ਨਾਲ ਚਨੌਨ ਦਾ ਦੁਪੱਟਾ, ਰੰਗ ਚਾਰ।
ਜੀ,
ਆਹ ਦੇਖੋ ਪੀਸ ਬਣਿਆ ਹੋਇਆ, ਨਾ 1200 ਤੇ ਨਾ 1500, ਲਓ 450 ਦਾ ਸੂਟ।
ਹਾਂਜੀ, 450 ਦਾ ਸੂਟ ਆ।
ਆਹ ਲੋ 450 ਰੁਪਏ ਦਾ ਸੂਟ ਭਾਜੀ, ਪਿਓਰ ਗਲਾਸ ਦੇ ਸੂਟ, ਬ੍ਰਾਂਡ ਦੀਆਂ ਕੁਆਲਿਟੀਆਂ, ਕੁਆਲਿਟੀ ਵੀ ਭਾਜੀ ਇੱਕ ਨੰਬਰ ਆਊਗੀ। ਆਹ ਲੋ
ਚਾਰ ਚਾਰ ਰੰਗ ਦੇਣੇ ਆ। 800-800, 700-700 ਬਾਜ਼ਾਰਾਂ 'ਚ ਵਿਕਦਾ, ਸਾਡੇ ਕੋਲੋਂ ਲੈ ਜਾਓ 800 ਦੇ ਦੋ, 400 ਰੁਪਏ 'ਚ ਸੂਟ ਦੇ ਦੇਣਾ
400 ਰੁਪਏ ਸੂਟ ਕਰਤਾ ਭਾਜੀ, ਜਲਦੀ ਜਲਦੀ ਆ ਜਾਓ। ਦੇਖੋ ਪੀਸ ਬਣਿਆ ਹੋਇਆ, ਆ ਕੰਮ ਦੇਖੋ ਕੀਤਾ ਹੋਇਆ
ਹਾਂਜੀ, ਦੁਪੱਟਾ ਵੀ ਖੁੱਲਾ ਡੁੱਲਾ।
ਭਾਜੀ, ਰੰਗ ਵੀ ਚਾਰ, ਰੇਟ 650, ਨਾ 1200 ਨਾ 1500, ਹੋਲਸੇਲ।
ਵਿਆਹ ਚਾਹੀ ਦਾਜ ਦੇ ਕੱਪੜੇ ਦਾ ਬਾਜ਼ਾਰ 'ਚ 50,000 ਦਾ, ਬਾਬੇ ਦੇ ਹੱਟੀ ਤੋਂ 20-22 ਹਜ਼ਾਰ 'ਚ ਲੈ
ਆਹ ਦੇਖੋ, ਤੁਸੀਂ ਸੂਟ ਤੇ ਕਢਾਈ ਕਰਨ ਚਲੇ ਜਾਓਗੇ ਨਾ, ਡਬਲ ਪੈਸੇ ਲੱਗਣਗੇ। ਆਪਾਂ ਤੁਹਾਨੂੰ ਫ੍ਰੀ ਦੇ ਰੇਟ ਤੇ ਕੱਪੜਾ ਦੇਣ ਲੱਗੇ ਆ, ਉਹ ਵੀ ਗੰਗਾ ਬ੍ਰਾਂਡ ਦਾ ਸੂਟ।
ਜੀ। ਹਾਂਜੀ
ਆਹ ਸ਼ਰਟ ਆ ਗਈ ਭਾਜੀ ਤੁਹਾਡੇ ਹੱਥ 'ਚ, ਖੋਲੋ ਜੀ।
ਹਾਂਜੀ
ਇਦਾਂ ਦਾ ਹੈਂਡ ਵਰਕ ਦਾ ਡਿਜੀਟਲ ਦੁਪੱਟਾ ਨਾਲ ਭਾਜੀ 2500 ਦਾ ਸਟਾਰਟ ਹੁੰਦਾ, ਲੋ 1000 ਰੁਪਏ ਦਾ ਕਰਤਾ ਜੀ।
ਹਾਂਜੀ, ਲਓ 1000 ਰੁਪਏ ਦੇ ਵਿੱਚ ਸੂਟ ਦੇਤਾ। ਇਹਦੇ ਵਿੱਚ ਵੀ ਡਿਜ਼ਾਈਨ ਰੰਗ ਬਹੁਤ ਮਿਲ ਜਾਣੇ ਆ
ਭਾਜੀ। ਲਾਜਵਾਬ ਤੋਹਫਾ, ਕੱਪੜਾ ਨਹੀਂ ਕਹਿ ਸਕਦੇ, ਤੋਹਫਾ ਕਹਾਂਗੇ, ਐਦਾਂ ਦਾ ਦੁਪੱਟਾ ਭਾਜੀ, ਮੁਫਤ ਦਾ ਭਾਅ 1000 ਰੁਪਏ ਦਾ ਸੂਟ।
ਜੀ। ਹਾਂਜੀ, ਕੀ ਰੇਟ ਆ? 1000 ਰੁਪਏ ਚ।
ਆ ਦੇਖ ਲਓ,
ਆਹ ਦੇਖੋ, ਇਹ ਹੀ ਸੂਟ ਡੰਮੀਆਂ ਤੇ ਲਾ ਕੇ 3-3000, 25-2500 ਬਾਜ਼ਾਰਾਂ 'ਚ, ਬਾਬੇ ਦੇ ਹੱਟੀ ਤੇ ਆ ਜਾਊਗਾ ਤਾਂ ਲੈ ਜਾਓ 1000 ਚ
ਆ ਲਓ ਭਾਜੀ, ਲਾਜਵਾਬ ਦੁਪੱਟਾ ਦੇਖੋ ਨਾਲ, ਰੇਟ ਮੁਫਤ ਦਾ ਭਾਜੀ।
ਜੀ।
ਆ ਲਓ,
ਰੰਗ ਕਿੰਨੇ?
500 ਰੁਪਏ ਦਾ ਸੂਟ, ਚਾਰ ਕਲਰ ਦਾ ਚਾਰਟ।
ਬੁੱਧਵਾਰ ਤੱਕ ਵੱਡੀ ਸੇਲ ਆ, ਸ਼ਨੀਵਾਰ ਐਤਵਾਰ ਦਾ ਵੱਡੇ ਫਾਇਦੇ ਹੋਣੇ ਆ।
ਆਹ ਦੇਖੋ ਸੌਦੇ, ਆਹ ਦੇਖੋ ਦੁਪੱਟੇ, ਬਾਜੂ ਵਰਕ, ਡਿਜ਼ਾਈਨ ਇੱਕ ਤੋਂ ਇੱਕ ਆਊਗਾ।
ਹਾਂਜੀ ਜੀ।
ਨਾ 1000 ਤੇ ਨਾ 1200, ਲੋ 600 ਰੁਪਏ ਕਰਤੇ ਸੂਟ। ਔਰ ਵਿਸਕੋਜ਼ ਡਿਜੀਟਲ ਦੇ ਸੂਟ, ਨਾਲੇ ਦੁਪੱਟੇ ਓਰੀਜਨਲ ਫੁੱਲ ਪਿਓਰ ਦੇ।
ਡਾਇਮੰਡ ਵਰਕ ਕੀਤਾ।
ਮੈਂ ਕਹਿੰਦਾ ਭਾਜੀ ਆ ਪੀਸ ਦੀ ਲੁੱਕ ਦੇਖੋ ਤੇ ਆਹ ਦੁਪੱਟਾ ਦੇਖੋ, 1300 ਕਰਤੀ ਹੈ।
ਲਓ, ਇਹ ਵੀ 1300 ਰੁਪਏ ਚ ਦੇਣਾ ਆ। ਇਹ ਨਹੀਂ ਵੀ ਜੇ ਹੈਵੀ ਹੋ ਗਿਆ, ਡਾਇਮੰਡ ਵਰਕ ਆ ਗਿਆ, ਰੇਟ ਵਾਧੂ।
ਭਾਜੀ ਲੈਣਾ ਵਿਆਹ ਸ਼ਾਦੀਆਂ ਲਈ ਕੱਪੜਾ ਵਧੀਆ, ਪਿਓਰ ਨੈਚੁਰਲ ਕਰੇਪ ਦੇ ਸੂਟ, ਹੈਵੀ ਹੈਂਡ ਵਰਕ ਨਾਲ।
ਹਾਂ ਹਾਂਜੀ
ਆਹ ਚੀਜ਼ਾਂ ਦੇਖ ਲਓ, ਡਿਜ਼ਾਈਨਿੰਗਾਂ ਦੇਖ ਲਓ। ਇਦਾਂ ਦੇ ਹੈਵੀ ਸੂਟ ਚਨੌਨ ਦੇ ਦੁਪੱਟਿਆਂ ਨਾਲ ਭਾਜੀ ਫੁੱਲ ਸਾਈਜ਼ 2500 3000 ਦਾ ਸੂਟ ਆ ਲਓ 1500 ਦਾ ਕਰਤਾ ਜੀ।
ਜੀ। ਸੋ ਹਾਂਜੀ,
ਸੁਪਰ ਤੋਂ ਉੱਪਰ ਦਾ ਆਰਟੀਕਲ ਭਾਜੀ 5000 ਤੋਂ ਸੂਟ ਸਟਾਰਟ ਹੁੰਦਾ, ਲਓ 2800 ਰੁਪਏ ਦੇ ਦਾਂਗੇ।
ਸੋ ਤੁਸੀਂ ਇਹ ਚੈੱਕ ਕਰੋ, ਸਾਡੇ ਕੋਲ 2-400 ਸੂਟ ਤਾਂ ਹੈਗੇ, ਪਰ ਸਾਡੇ ਕੋਲ ਉੱਪਰਲੀਆਂ ਰੇਂਜਾਂ ਵੀ ਹੈਗੀਆਂ। ਜਿਹੜੇ ਬਾਜ਼ਾਰ 'ਚ 5-5000 'ਚ, ਇੱਥੇ 2800-2800 'ਚ।
ਇਦਾਂ ਦੇ ਭਾਜੀ ਸ਼ਿਮਰ ਦੇ ਹੈਵੀ ਸੂਟ 15-1500 ਰੁਪਏ ਕਰਤੇ, 15-1500। ਕੰਮ ਦੇਖੋ ਕੀਤਾ ਹੋਇਆ, ਬਾਜ਼ਾਰਾਂ 'ਚ ਇਹੀ 7-7000 8-8000 ਦਾ ਸੂਟ, ਬਾਬੇ ਰੇੜੀ ਦੇ ਓਪਨ ਧਮਾਕਾ 3600 ਰੁਪਏ ਦਾ ਸੂਟ ਜੀ। ਆਹ ਦੇਖੋ ਪੀਸ,
ਜੀ
ਕੰਮ ਦੇਖੋ ਕੀਤਾ ਹੋਇਆ, ਸੁਪਰ ਨਾਲ ਉੱਪਰ 450 ਰੁਪਏ।
ਹਾਂਜੀ। ਤੁਸੀਂ ਇਹ ਚੈੱਕ ਕਰ ਲਓ, 450 ਦੇ ਵਿੱਚ ਡਿਜ਼ਾਈਨ ਕਿੰਨੇ ਆ। ਰੇਟ ਘੱਟ, 12-1200, 15-1500 ਬਾਜ਼ਾਰ ਦਾ ਰੇਟ, ਇੱਥੇ 450 ਰੁਪਏ ਚ ਅਸੀਂ ਦੇ ਦੇਣੇ ਆ। ਹਾਂਜੀ
ਭਾਜੀ ਪੀਸ ਦੇਖ ਲਿਆ, ਕੰਮ ਦੇਖ ਲਿਆ, ਪਿਓਰ ਵਿਸਕੋਜ਼ ਦਾ ਸੂਟ।
ਹਾਂਜੀ ਜੀ।
ਆਹ ਦੁਪੱਟਾ ਦੇਖੋ ਨਾਲ ਡਿਜੀਟਲ ਫੁੱਲ ਪਿਓਰ।
ਰੇਟ ਕੀ ਇਹਦਾ?
ਭਾਜੀ ਵੱਡਾ ਫਾਇਦਾ, ਵੱਡਾ ਫਾਇਦਾ ਭਾਜੀ 1300।
ਕਿੰਨਾ? ਲਓ, 1300 ਰੁਪਏ ਦੇ ਵਿੱਚ ਤੁਸੀਂ ਦੇਖੋ ਹਰ ਕਿਸੇ ਦੇ ਫਾਇਦੇ। 1300 ਰੁਪਏ ਦਾ ਸੂਟ ਕਰਤਾ, 100-100 ਰੁਪਏ ਸੂਟ ਤਾਂ ਦੇਣੇ ਹੀ ਆ। ਆਹ ਚੈੱਕ ਕਰ ਲਓ, ਕੋਈ 10,000 ਦਾ, ਕੋਈ 12,000 ਦਾ, ਕੋਈ 15,000 ਦਾ। ਇਹ ਵੀ ਮਿੱਟੀ ਦੇ ਭਾਅ ਦੇਣਾ, ਮਿੱਟੀ ਦੇ ਭਾਅ ਰੇਟ। ਸਟਾਕ ਸਾਰਾ ਹੀ ਖਾਲੀ ਕਰਨਾ। ਆਹ ਚੈੱਕ ਕਰ ਲਓ, ਇੱਦਾਂ ਦੇ ਸੂਟ ਵੀ ਅੱਧੇ ਰੇਟਾਂ 'ਚ। ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ, ਸ਼ਨੀਵਾਰ ਐਤਵਾਰ ਆ ਜਾਓ, ਭਾਰੇ ਭਾਰੇ ਸੂਟ ਲੈ ਜਾਓ, ਲੈ ਜਾਓ ਫ੍ਰੀ ਦੇ ਭਾਅ। ਆਹ ਦੇਖੋ, ਸਾਰਾ ਹੀ ਮਾਲ ਕੱਢਿਆ ਪਿਆ, ਸਾਰਾ ਹੀ ਸਟਾਕ ਨੂੰ ਚੁਕਾ ਦੇਣਾ। ਜਿਹੜਾ ਪਹਿਲਾਂ ਆ ਗਿਆ ਲੈ ਗਿਆ, ਲੈ ਗਿਆ, ਰਹਿ ਗਿਆ ਰਹਿ ਗਿਆ। ਆਹ ਚੈੱਕ ਕਰੋ, ਡਿਜ਼ਾਈਨ ਚੈੱਕ ਕਰ ਲਓ, ਪੀਸ ਚੈੱਕ ਕਰ ਲਓ, ਰੰਗ ਚੈੱਕ ਕਰ ਲਓ। ਅੱਧੇ ਰੇਟਾਂ 'ਚ ਕੱਪੜਾ ਕਰਤਾ ਬਾਬੇ ਦੀ ਹੱਟੀ ਨੇ, ਅੱਧੇ ਰੇਟਾਂ 'ਚ ਕੱਪੜਾ।